ਇੱਕ ਬਾਦਸ਼ਾਹ ਨੂੰ ਇੱਕ ਦਿਨ ਬਹੁਤ ਪੜ੍ਹਿਆ ਲਿਖਿਆ ਇੱਕ ਇਨਸਾਨ ਮਿਲਿਆ। ਜਦੋਂ ਬਾਦਸ਼ਾਹ ਨੇ ਉਸ ਨਾਲ ਗੱਲ ਕੀਤੀ ਤਾਂ ਉਹ ਇਨਸਾਨ ਬਾਦਸ਼ਾਹ ਨੂੰ ਬੇਹੱਦ ਪਸੰਦ ਆਇਆ। ਉਸਨੇ ਸੋਚਿਆ ਕਿ ਮੈਂ ਇਸ ਨੂੰ ਆਪਣੇ ਨਾਲ ਦਰਬਾਰ ਵਿੱਚ ਲੈ ਚੱਲਾਂ। ਹੁਣ ਬਾਦਸ਼ਾਹ ਉਸ ਇਨਸਾਨ ਨੂੰ ਲੈ ਕੇ ਦਰਬਾਰ ਦੇ ਵਿੱਚ ਆ ਗਿਆ ਤੇ ਆਪਣੇ ਵਜ਼ੀਰ ਨੂੰ ਬੁਲਾ ਕੇ ਕਿਹਾ ਕਿ ਇਸ ਇਨਸਾਨ ਨੂੰ ਘੋੜਿਆਂ ਦੀ ਰਾਖੀ ਲਈ ਰੱਖਿਆ ਜਾਵੇ। ਹੁਣ ਇਹ ਦੇਖ ਕੇ ਸਾਰੇ ਹੈਰਾਨ ਸੀ। ਖੁਦ ਉਹ ਇਨਸਾਨ ਜਿਹੜਾ ਕਿ ਬਾਦਸ਼ਾਹ ਨਾਲ ਦਰਬਾਰ ਵਿੱਚ ਗਿਆ, ਉਹ ਵੀ ਬਹੁਤ ਹੈਰਾਨ ਹੋਇਆ ਕਿ ਮੈਂ ਇੰਨਾ ਪੜ੍ਹਿਆ ਲਿਖਿਆ ਇਨਸਾਨ ਤੇ ਬਾਦਸ਼ਾਹ ਮੈਨੂੰ ਘੋੜਿਆਂ ਦੀ ਰਾਖੀ ਲਈ ਭੇਜ ਰਿਹਾ। ਪਰ ਉਹ ਬਾਦਸ਼ਾਹ ਦਾ ਹੁਕਮ ਟਾਲ ਨਹੀਂ ਸੀ ਸਕਦਾ। ਹੁਣ ਉਹ ਘੋੜਿਆਂ ਦੀ ਰਾਖੀ ਕਰਨ ਲੱਗ ਜਾਂਦਾ। ਜਦੋਂ ਘੋੜਿਆਂ ਦੀ ਰਾਖੀ ਕਰਦਾ ਤਾਂ ਰਾਜਾ ਉਸ ਨੂੰ ਜਿਹੜਾ ਆਪਣਾ ਸਭ ਤੋਂ ਵਧੀਆ ਘੋੜਾ ਹੁੰਦਾ, ਸਭ ਤੋਂ ਵਧੀਆ ਨਸਲ ਦਾ ਘੋੜਾ, ਉਹਦੀ ਰਾਖੀ ਕਰਨ ਲਈ ਕਹਿ ਦਿੰਦਾ। ਜਦੋਂ ਇਨਸਾਨ ਉਸ ਘੋੜੇ ਦੀ ਰਾਖੀ ਕਰਦਾ ਹੁੰਦਾ, ਉਹ ਦੇਖਦਾ ਕਿ ਇਹ ਘੋੜਾ ਜਿਸ ਨਸਲ ਦਾ ਦੱਸਿਆ ਜਾ ਰਿਹਾ, ਇਹ ਉਸ ਨਸਲ ਦਾ ਲੱਗਦਾ ਤਾਂ ਹੈ ਨਹੀਂ, ਇਹਦੇ ਵਿੱਚ ਤਾਂ ਬਹੁਤ ਕਮੀਆਂ ਨੇ। ਨਾ ਤਾਂ ਇਹਨੂੰ ਕੁਝ ਖਾਣ ਦਾ ਤਰੀਕਾ ਪਤਾ ਹੈ, ਨਾ ਇਹਨੂੰ ਉੱਠਣ ਬੈਠਣ ਦਾ ਤਰੀਕਾ ਪਤਾ ਹੈ, ਹਰਕਤਾਂ ਤਾਂ ਇਹ ਹੋਰ ਜਾਨਵਰਾਂ ਦੀ ਤਰ੍ਹਾਂ ਕਰਦਾ। ਵੀ ਇਹ ਗੱਲ ਮੈਂ ਰਾਜਾ ਨੂੰ ਜ਼ਰੂਰ ਦੱਸਾਂਗਾ। ਰਾਜਾ ਜਦੋਂ ਉਹਦੇ ਕੋਲ ਆਂਦਾ ਤਾਂ ਫਿਰ ਉਹ ਰਾਜੇ ਨੂੰ ਦੱਸਦਾ, ਕਹਿੰਦਾ ਰਾਜਾ ਸਾਹਿਬ, ਇਹ ਜਿਹੜਾ ਤੁਸੀਂ ਘੋੜਾ ਮੈਨੂੰ ਦੱਸ ਰਹੇ ਹੋ ਕਿ ਇਹ ਇਸ ਨਸਲ ਦਾ ਘੋੜਾ ਹੈ, ਤੁਸੀਂ ਤਾਂ ਇਹਦੀ ਮੈਨੂੰ ਬਹੁਤ ਵਧੀਆ ਨਸਲ ਦੱਸੀ ਹੈ, ਪਰ ਇਹ ਉਸ ਨਸਲ ਦਾ ਘੋੜਾ ਨਹੀਂ ਹੈਗਾ। ਇਹ ਤੁਹਾਡੇ ਕਿਸੇ ਨੇ ਧੋਖਾ ਕੀਤਾ ਤੁਹਾਡੇ ਨਾਲ, ਤੁਹਾਨੂੰ ਇਹ ਗਲਤ ਘੋੜਾ ਦਿੱਤਾ ਗਿਆ। ਰਾਜੇ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੁੰਦੀ ਹੈ। ਰਾਜਾ ਕਹਿੰਦਾ ਮੈਂ ਤਾਂ ਇਹਨੂੰ ਬਹੁਤ ਮਹਿੰਗਾ ਖਰੀਦਿਆ। ਉਹ ਇਨਸਾਨ ਕਹਿੰਦਾ ਰਾਜਾ ਸਾਹਿਬ, ਜੋ ਮਰਜ਼ੀ ਹੋਵੇ, ਚਾਹੇ ਤੁਸੀਂ ਇਸ ਨੂੰ ਮਹਿੰਗਾ ਖਰੀਦਿਆ, ਚਾਹੇ ਜੋ ਮਰਜ਼ੀ ਹੈ, ਪਰ ਇਹ ਘੋੜਾ ਉਸ ਨਸਲ ਦਾ ਨਹੀਂ ਹੈਗਾ, ਕਿਉਂਕਿ ਇਸ ਦੀਆਂ ਹਰਕਤਾਂ ਹੋਰ ਜਾਨਵਰਾਂ ਵਰਗੀਆਂ ਨੇ। ਇਸ ਦੀਆਂ ਹਰਕਤਾਂ ਇਹੋ ਜਿਹੀਆਂ ਨੇ ਜਿਹੜੀਆਂ ਉਸ ਘੋੜੇ 'ਚ ਨਹੀਂ ਪਾਈਆਂ ਜਾਂਦੀਆਂ। ਪਹਿਲੀ ਗੱਲ, ਇਹਨੂੰ ਕੁਝ ਖਾਣ ਦਾ ਤਰੀਕਾ ਨਹੀਂ। ਚਲੋ ਜੀ, ਹੁਣ ਰਾਜਾ ਉਸ ਇਨਸਾਨ ਨੂੰ ਬੁਲਾ ਲੈਂਦਾ, ਵਪਾਰੀ ਨੂੰ, ਜਿਸ ਤੋਂ ਉਹ ਘੋੜਾ ਖਰੀਦਿਆ ਹੁੰਦਾ। ਰਾਜਾ ਪੁੱਛਦਾ ਉਸ ਨੂੰ ਕਿ ਸੱਚ ਦੱਸ ਵੀ ਇਹ ਘੋੜਾ ਕਿਹੜੀ ਨਸਲ ਦਾ। ਫਿਰ ਉਹ ਵਪਾਰੀ ਸਾਰੀ ਗੱਲ ਸੱਚੀ ਦੱਸਦਾ ਕਿ ਰਾਜਾ ਸਾਹਿਬ, ਇਹ ਘੋੜੇ ਦੀ ਜਿਹੜੀ ਪਰਵਰਿਸ਼ ਹੈ ਇਹ ਹੋਰ ਜਾਨਵਰਾਂ ਦੇ ਨਾਲ ਹੋਈ ਹੈ, ਇਹ ਘੋੜਿਆਂ ਦੇ ਵਿੱਚ ਨਹੀਂ ਹੋਈ। ਜਿਹੜੇ ਜਾਨਵਰ ਜਿੱਦਾਂ ਦੀਆਂ ਹਰਕਤਾਂ ਕਰਦੇ ਸੀ, ਇਹ ਘੋੜੇ 'ਚ ਉੱਦਾਂ ਦੀਆਂ ਹਰਕਤਾਂ ਆ ਗਈਆਂ। ਜਦੋਂ ਕਿ ਇਸ ਨਸਲ ਦੇ ਘੋੜੇ ਉਤਾਂਹ ਦੀ ਮੂੰਹ ਕਰਕੇ ਖਾਂਦੇ ਨੇ, ਪਰ ਇਹ ਹਮੇਸ਼ਾ ਨੀਚੇ ਦੀ ਮੂੰਹ ਕਰਕੇ ਖਾਂਦਾ। ਤੇ ਹੋਰ ਵੀ ਬਹੁਤ ਸਾਰੀਆਂ ਇਹਦੀਆਂ ਜਿਹੜੀਆਂ ਆਦਤਾਂ ਨੇ, ਇਹ ਬਾਕੀ ਹੋਰ ਜਾਨਵਰਾਂ ਤੋਂ ਸਿੱਖ ਗਿਆ। ਇਹਦੇ ਆਸ-ਪਾਸ ਕੁਝ ਮੈਂ ਗਧੇ ਵੀ ਰੱਖੇ ਹੋਏ ਸੀ ਤੇ ਹੋਰ ਜਾਨਵਰ ਵੀ ਰੱਖੇ ਹੋਏ ਸੀ, ਇਹ ਉਹਨਾਂ ਨੂੰ ਦੇਖ-ਦੇਖ ਕੇ ਉਹਨਾਂ ਦੀਆਂ ਹਰਕਤਾਂ ਆਪ ਇਹਦੇ ਵਿੱਚ ਆ ਗਈਆਂ। ਸੋ ਇਹ ਜਦੋਂ ਸਾਰੀ ਗੱਲ ਰਾਜਾ ਸੁਣਦਾ ਹੈ ਤਾਂ ਬੜਾ ਹੈਰਾਨ ਹੋ ਜਾਂਦਾ ਤੇ ਆਪਣੇ ਦਿਲ 'ਚ ਸੋਚਦਾ ਕਿ ਇਹ ਇਨਸਾਨ ਤਾਂ ਪੜ੍ਹਿਆ ਲਿਖਿਆ ਜਿਹੜਾ ਮੈਂ ਰੱਖਿਆ, ਇਹ ਵਾਕਈ ਬਹੁਤ ਕੰਮ ਦਾ ਬੰਦਾ, ਇਹਨੂੰ ਤਾਂ ਘੋੜੇ ਦੀ ਨਸਲ ਦਾ ਵੀ ਪਤਾ, ਇਹ ਕਾਫੀ ਵਧੀਆ ਇਨਸਾਨ ਹੈ, ਇਹਨੂੰ ਆਪਣੇ ਜਿਹੜਾ ਰਾਜ ਦਰਬਾਰ 'ਚ ਹੈ ਇਹ ਵਧੀਆ ਥਾਂ ਤੇ ਤੇ ਪੱਕੇ ਤੌਰ ਤੇ ਹੀ ਰੱਖ ਲੈਣਾ ਚਾਹੀਦਾ। ਚਲੋ ਹੁਣ ਘੋੜੇ ਦੀ ਗੱਲ ਖਤਮ ਹੋਈ। ਥੋੜੇ ਦਿਨਾਂ ਬਾਅਦ ਉਹ ਇਨਸਾਨ ਰਾਜੇ ਨੂੰ ਕਹਿੰਦਾ ਕਿ ਰਾਜਾ ਸਾਹਿਬ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ, ਵੀ ਤੁਸੀਂ ਗੁੱਸਾ ਨਾ ਕਰਿਓ। ਜਦੋਂ ਹੁਣ ਉਹਨੂੰ ਥੋੜਾ ਟਾਈਮ ਹੋ ਜਾਂਦਾ ਦਰਬਾਰ 'ਚ ਰਹਿੰਦੇ ਨੂੰ, ਉਹ ਜਿਹੜੀਆਂ ਰਾਜ ਦਰਬਾਰ ਦੇ ਵਿੱਚ ਗੱਲਾਂ ਹੁੰਦੀਆਂ ਸਾਰੀਆਂ ਨੂੰ ਦੇਖਦਾ ਤੇ ਇੱਕ ਦਿਨ ਉਹ ਰਾਣੀ ਨੂੰ ਵੀ ਖਾਣਾ ਖਾਂਦੇ ਦੇਖ ਲੈਂਦਾ। ਜਦੋਂ ਹੁਣ ਉਹ ਰਾਣੀ ਨੂੰ ਖਾਣਾ ਖਾਂਦੇ ਦੇਖਦਾ, ਉਹ ਰਾਣੀ ਦੇ ਖਾਣਾ ਖਾਣ ਦੇ ਤਰੀਕੇ ਤੋਂ ਬਹੁਤ ਹੈਰਾਨ ਹੁੰਦਾ ਕਿ ਇਹ ਤਾਂ ਰਾਜਿਆਂ ਵਾਂਗੂ ਖਾਣਾ ਰਾਣੀਆਂ ਵਾਂਗੂ ਨਹੀਂ ਖਾਂਦੀ, ਇਹਦੀਆਂ ਤਾਂ ਹਰਕਤਾਂ ਹੋਰ ਨੇ। ਉਹ ਰਾਜਾ ਸਾਹਿਬ ਨੂੰ ਫੇਰ ਕਹਿੰਦਾ ਕਿ ਰਾਜਾ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਆ ਕਿ ਜਿਹੜੀ ਤੁਹਾਡੀ ਰਾਣੀ ਆ, ਇਸ 'ਚ ਰਾਣੀਆਂ ਵਾਲੀਆਂ ਹਰਕਤਾਂ ਨਹੀਂ ਹੈਗੀਆਂ। ਰਾਜੇ ਨੂੰ ਹੁਣ ਬਹੁਤ ਜ਼ਿਆਦਾ ਕ੍ਰੋਧ ਆਉਂਦਾ ਕਿ ਪਹਿਲਾਂ ਤਾਂ ਇਹ ਮੇਰੇ ਘੋੜੇ ਨੂੰ ਖਰਾਬ ਦੱਸਦਾ ਸੀ, ਘੋੜੇ 'ਚ ਨੁਕਸ ਕੱਢ ਰਿਹਾ ਸੀ, ਅੱਜ ਇਹਨੇ ਮੇਰੀ ਰਾਣੀ 'ਚ ਹੀ ਨੁਕਸ ਕੱਢਤਾ। ਕਹਿੰਦਾ ਕੀ ਗੱਲ? ਕਹਿੰਦਾ ਰਾਜਾ ਸਾਹਿਬ, ਤੁਸੀਂ ਗੁੱਸਾ ਨਾ ਕਰੋ, ਮੈਂ ਰਾਣੀ ਨੂੰ ਖੁਦ ਆਪਣੀ ਅੱਖਾਂ ਨਾਲ ਖਾਣਾ ਖਾਂਦੇ ਹੋਏ ਦੇਖਿਆ। ਹੁਣ ਰਾਜਾ ਬਹੁਤ ਕ੍ਰੋਧਿਤ ਹੁੰਦਾ ਕਿ ਇਹ ਹੁਣ ਮੇਰੇ ਘਰ ਤੱਕ ਵੜ ਗਿਆ, ਇਹ ਮੇਰੀ ਰਾਣੀ ਨੂੰ ਵੀ ਗਲਤ ਕਹਿਣ ਲੱਗ ਗਿਆ। ਰਾਜਾ ਉਸ ਨੂੰ ਪੁੱਛਦਾ ਕਿ ਦੱਸ। ਉਹ ਕਹਿੰਦਾ ਰਾਜਾ ਸਾਹਿਬ, ਤੁਸੀਂ ਗੁੱਸਾ ਕਰਨ ਦੀ ਬਜਾਏ ਪਤਾ ਕਰੋ ਕਿ ਗੱਲ ਕੀ ਆ। ਲਓ ਜੀ, ਹੁਣ ਦਰਬਾਰ ਦੇ ਵਿੱਚ ਰਾਣੀ ਦੇ ਪੇਕਿਆਂ ਨੂੰ ਬੁਲਾਇਆ ਜਾਂਦਾ। ਹੁਣ ਜਦੋਂ ਉਹਦੇ ਪੇਕੇ ਪਹੁੰਚ ਜਾਂਦੇ ਨੇ ਤਾਂ ਜਿਹੜਾ ਰਾਜਾ ਹੁੰਦਾ, ਰਾਣੀ ਦੀ ਮਾਂ ਤਾਂ ਮਰ ਗਈ ਹੁੰਦੀ ਆ। ਹੁਣ ਰਾਜਾ ਰਾਣੀ ਦੇ ਪਿਓ ਨੂੰ ਪੁੱਛਦਾ ਵੀ ਤੁਸੀਂ ਦੱਸੋ ਜੀ ਮੈਨੂੰ ਵੀ ਸੱਚ ਕੀ ਆ, ਰਾਣੀ ਰਾਣੀਆਂ ਵਾਂਗੂ ਖਾਣਾ ਕਿਉਂ ਨਹੀਂ ਖਾਂਦੀ? ਤਾਂ ਫਿਰ ਉਹਦਾ ਜਿਹੜਾ ਪਿਤਾ ਹੁੰਦਾ, ਰਾਣੀ ਦਾ ਪਿਤਾ, ਉਹ ਦੱਸਦਾ ਕਿ ਜਦੋਂ ਰਾਣੀ ਹੋਈ ਸੀ ਤਾਂ ਉਸ ਟਾਈਮ ਉਹਦੀ ਮਾਂ ਦੀ ਆ ਜਿਹੜੀ ਮੌਤ ਹੋ ਗਈ ਸੀ ਤੇ ਮਜਬੂਰੀ 'ਚ ਇੱਕ ਗਲੀ 'ਚ ਰੋਟੀ ਮੰਗਣ ਆਈ ਔਰਤ ਤੋਂ ਅਸੀਂ ਮਦਦ ਲਿੱਤੀ ਤੇ ਉਹਦੇ ਕੋਲ ਵੀ ਇੱਕ ਨਿੱਕਾ ਜਿਹਾ ਬੱਚਾ ਸੀ, ਅਸੀਂ ਰਾਣੀ ਨੂੰ ਉਹਦਾ ਦੁੱਧ ਪਿਆਉਂਦੇ ਰਹੇ ਹਾਂ। ਇਸ ਕਰਕੇ ਜਿਹੜੀਆਂ ਹਰਕਤਾਂ ਉਸ ਵਿੱਚ ਸੀ, ਜਿਵੇਂ ਉਹ ਰੋਟੀ ਘਰਾਂ ਤੋਂ ਮੰਗ-ਮੰਗ ਕੇ ਖਾਂਦੀ ਸੀਗੀ ਵੀ ਥੋੜੀ ਥੋੜੀ ਰੋਟੀ ਹਰ ਤਰ੍ਹਾਂ ਦੀ, ਉਹ ਸਾਰੀਆਂ ਹਰਕਤਾਂ ਜਿਹੜੀਆਂ ਰਾਣੀ ਦੇ ਵਿੱਚ ਆ ਗਈਆਂ। ਇਸ ਕਰਕੇ ਰਾਣੀ ਸ਼ੁਰੂ ਤੋਂ ਐਵੇਂ ਹੀ ਖਾਣਾ ਖਾਂਦੀ ਹੈ ਕਿ ਉਹ ਬੁਰਕੀ ਬੁਰਕੀ ਇਕੱਠੀ ਕਰਕੇ ਫੇਰ ਹੀ ਖਾਣਾ ਖਾਂਦੀ ਹੈ, ਜਿਵੇਂ ਕਿ ਇੱਕ ਮੰਗਣ ਵਾਲਾ ਇਨਸਾਨ ਖਾਂਦਾ। ਇਸ ਕਰਕੇ ਉਸ 'ਚ ਇਹ ਆਦਤਾਂ ਜਿਹੜੀਆਂ ਉਹਦੇ ਕਰਕੇ ਆ ਗਈਆਂ। ਹੁਣ ਰਾਜਾ ਬਹੁਤ ਪਰੇਸ਼ਾਨ ਹੁੰਦਾ ਵੀ ਮੇਰੇ ਤੋਂ ਇੱਡਾ ਵੱਡਾ ਸੱਚ ਲੁਕੋਇਆ ਗਿਆ, ਪਰ ਚਲੋ ਕੋਈ ਗੱਲ ਨਹੀਂ। ਰਾਣੀ ਦੇ ਪੇਕੇ ਉੱਥੋਂ ਚਲੇ ਜਾਂਦੇ ਨੇ ਤੇ ਰਾਜੇ ਨੂੰ ਲੱਗਦਾ ਕਿ ਇਹ ਬੰਦਾ ਬਹੁਤ ਵਿਦਵਾਨ ਹੈ। ਰਾਜੇ ਨੂੰ ਉਸ ਇਨਸਾਨ ਤੇ ਜਿਹੜਾ ਪੜ੍ਹਿਆ ਲਿਖਿਆ ਇਨਸਾਨ ਰੱਖਿਆ ਹੁੰਦਾ ਹੋਰ ਜ਼ਿਆਦਾ ਭਰੋਸਾ ਹੋ ਜਾਂਦਾ। ਚਲੋ ਹੁਣ ਫੇਰ ਸਮਾਂ ਗੁਜ਼ਰਦਾ ਜਾਂਦਾ, ਥੋੜੇ ਦਿਨ ਲੰਘਦੇ ਨੇ, ਇੱਕ ਦੋ ਮਹੀਨਾ ਲੰਘਦਾ, ਉਹ ਬੰਦਾ ਸਾਰੀਆਂ ਹਰਕਤਾਂ ਦੇਖਦਾ ਰਹਿੰਦਾ ਰਾਜ ਦਰਬਾਰ ਦੇ ਵਿੱਚ ਕੀ ਹੋ ਰਿਹਾ।
ਤੇ ਰਾਜੇ ਦੇ ਕਾਫੀ ਕਲੋਜ਼ ਆ ਜਾਂਦਾ। ਹੁਣ ਜਦੋਂ ਰਾਜੇ ਦੀ ਕਾਫੀ ਨੇੜਤਾ ਵੱਧ ਜਾਂਦੀ ਹੈ ਉਹਦੇ ਨਾਲ, ਤਾਂ ਰਾਜਾ ਉਸ ਨੂੰ ਆਪਣੇ ਕੋਲ ਜ਼ਿਆਦਾ ਰੱਖਣ ਲੱਗ ਜਾਂਦਾ, ਤਕਰੀਬਨ ਹਰ ਟਾਈਮ ਆਪਣੇ ਨਾਲ ਹੀ ਰੱਖਦਾ। ਹੁਣ ਉਹ ਬੰਦਾ ਰਾਜੇ ਦੇ ਵਿੱਚ ਵੀ ਕੁਝ ਅਜਿਹੀਆਂ ਹਰਕਤਾਂ ਦੇਖਦਾ, ਕਿਉਂਕਿ ਜਦੋਂ ਵੀ ਪਹਿਲਾਂ ਜਦੋਂ ਘੋੜੇ ਦੀ ਗੱਲ ਹੋਈ, ਉਦੋਂ ਵੀ ਰਾਜੇ ਨੇ ਕਿਹਾ ਕਿ ਇਹਨੂੰ ਘਰ ਦਾ ਰਾਸ਼ਨ ਦਿੱਤਾ ਜਾਵੇ, ਲੂਣ, ਮਿਰਚ, ਆਪਣਾ ਕੀ ਕਹਿੰਦੇ ਆ ਉਹਨੂੰ, ਚਾਹ, ਚੀਨੀ, ਜੋ ਵੀ ਹੈ ਖਾਣ ਪੀਣ ਦਾ ਸਮਾਨ ਵੱਧ ਤੋਂ ਵੱਧ ਵੱਧ ਇਸ ਬੰਦੇ ਦੇ ਘਰ ਪਹੁੰਚਾਇਆ ਜਾਵੇ। ਤੇ ਜਦੋਂ ਫੇਰ ਰਾਣੀ ਦੇ ਬਾਰੇ ਪਤਾ ਲੱਗਿਆ ਕਿ ਇਹ ਬੰਦਾ ਸੱਚ ਬੋਲ ਰਿਹਾ, ਰਾਜੇ ਨੇ ਫੇਰ ਖੁਸ਼ੀ ਹੋ ਕੇ ਉਸ ਨੂੰ ਖਾਣ ਪੀਣ ਦਾ ਰਾਸ਼ਨ ਦਾ ਬੜਾ ਸੌਦਾ ਉਹਦੇ ਘਰ ਪਹੁੰਚਾਇਆ ਬੰਦੇ ਦੇ। ਹੁਣ ਉਹ ਬੰਦਾ ਰਾਜੇ ਦੀਆਂ ਜਦੋਂ ਹਰਕਤਾਂ ਦੇਖਦਾ ਤਾਂ ਉਹ ਰਾਜਾ ਨੂੰ ਰਾਜੇ ਨੂੰ ਕਹਿੰਦਾ, ਰਾਜਾ ਸਾਹਿਬ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਰਾਜਾ ਕਹਿੰਦਾ, ਦੱਸ। ਕਹਿੰਦਾ, ਰਾਜਾ ਸਾਹਿਬ, ਗੁੱਸਾ ਨਾ ਹੋਈਓ, ਮੈਨੂੰ ਐ ਲੱਗਦਾ ਕਿ ਤੁਸੀਂ ਕਿਸੇ ਰਾਜੇ ਦੀ ਔਲਾਦ ਨਹੀਂ ਹੈਗੇ। ਹੁਣ ਰਾਜੇ ਦਾ ਗੁੱਸਾ ਹੱਦੋਂ ਪਾਰ ਕਰ ਜਾਂਦਾ, ਹੱਦੋਂ ਵੱਧ ਕੇ ਰਾਜੇ ਨੂੰ ਗੁੱਸਾ ਆ ਜਾਂਦਾ। ਰਾਜਾ ਪੂਰੀ ਤਰ੍ਹਾਂ ਕ੍ਰੋਧ ਦੇ ਵਿੱਚ ਆ ਜਾਂਦਾ। ਰਾਜਾ ਕਹਿੰਦਾ, ਤੂੰ ਕਿੱਡਾ ਬਦਤਮੀਜ਼ ਇਨਸਾਨ ਹੈ, ਮੈਂ ਤੈਨੂੰ ਆਪਣੇ ਰਾਜ ਦਰਬਾਰ ਦੇ ਵਿੱਚ ਰੱਖਿਆ, ਤੈਨੂੰ ਆਪਣੇ ਨਾਲ ਬਿਠਾ ਕੇ ਖਾਣਾ ਖਵਾਉਂਦਾ, ਤੇ ਤੂੰ ਮੈਨੂੰ ਹੀ ਕਹਿ ਰਿਹਾ ਕਿ ਮੈਂ ਕਿਸੇ ਰਾਜੇ ਦੀ ਔਲਾਦ ਨਹੀਂ ਲੱਗਦਾ। ਉਹ ਬੰਦਾ ਹੱਥ ਜੋੜ ਕੇ ਫਿਰ ਕਹਿੰਦਾ ਕਹਿੰਦਾ ਗੁੱਸਾ ਨਾ ਕਰੋ ਬਾਦਸ਼ਾਹ ਸਾਹਿਬ, ਮੈਨੂੰ ਤੁਸੀਂ ਸੱਚੀ ਮੁੱਚੀ ਰਾਜੇ ਦੀ ਔਲਾਦ ਨਹੀਂ ਲੱਗਦੇ। ਰਾਜਾ ਕਹਿੰਦਾ, ਜੇ ਇਹ ਗੱਲ ਗਲਤ ਹੋਈ, ਕਹਿੰਦਾ ਤੁਸੀਂ ਪਤਾ ਕਰੋ ਰਾਜਾ ਸਾਹਿਬ ਵੀ ਤੁਹਾਡੀ ਬੈਕਗ੍ਰਾਉਂਡ ਕੀ ਆ। ਹੁਣ ਰਾਜਾ ਆਪਣੀ ਮਾਂ ਕੋਲ ਜਾਂਦਾ ਤੇ ਉਸ ਨੂੰ ਪੁੱਛਦਾ ਕਿ ਮਾਂ, ਮੈਨੂੰ ਸੱਚ ਦੱਸ ਕੀ ਗੱਲ ਆ, ਕਿ ਮੈਂ ਕਿਸੇ ਰਾਜੇ ਦੀ ਔਲਾਦ ਨਹੀਂ? ਜਿਹੜਾ ਬੰਦਾ ਮੈਂ ਦਰਬਾਰ 'ਚ ਰੱਖਿਆ, ਉਹਨੇ ਮੈਨੂੰ ਇਹ ਗੱਲ ਕਹੀ ਆ ਕਿ ਤੂੰ ਮੈਨੂੰ ਕਿਸੇ ਰਾਜੇ ਦੀ ਔਲਾਦ ਨਹੀਂ ਲੱਗਦਾ। ਮਾਂ, ਤੂੰ ਮੈਨੂੰ ਸੱਚ ਦੱਸ, ਮੈਂ ਕਿਹਦੀ ਔਲਾਦ ਆ? ਤਾਂ ਉਹਦੀ ਮਾਂ ਕਹਿੰਦੀ ਆ ਕਹਿੰਦੀ ਆ ਪੁੱਤਰ ਹਾਂ, ਤੂੰ ਸਾਡੀ ਔਲਾਦ ਨਹੀਂ ਹੈਗਾ, ਤੂੰ ਕਿਸੇ ਰਾਜੇ ਦੀ ਔਲਾਦ ਨਹੀਂ ਹੈਗਾ। ਇਹ ਗੱਲ ਜਦੋਂ ਹੁਣ ਰਾਜਾ ਸੁਣ ਲੈਂਦਾ ਤਾਂ ਰਾਜੇ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਰਾਜਾ ਇੱਕਦਮ ਸੁੰਨ ਹੋ ਜਾਂਦਾ ਤੇ ਫੇਰ ਆਪਣੀ ਮਾਂ ਨੂੰ ਪੁੱਛਦਾ ਕਿ ਮਾਂ, ਫਿਰ ਸੱਚ ਕੀ ਆ, ਮੈਂ ਕਿਹਦੀ ਔਲਾਦ ਆ, ਤੁਸੀਂ ਮੈਨੂੰ ਦੱਸੋ। ਉਹਦੀ ਮਾਂ ਕਹਿੰਦੀ ਕਿ ਪੁੱਤਰ, ਅਸੀਂ ਤੈਨੂੰ ਇੱਕ ਹਲਵਾਈ ਤੋਂ ਗੋਦ ਲਿੱਤਾ ਸੀ ਕਿਉਂਕਿ ਸਾਡੇ ਕੋਈ ਔਲਾਦ ਨਹੀਂ ਸੀ, ਸਾਡਾ ਏਡਾ ਵੱਡਾ ਰਾਜ ਭਾਗ ਸਾਂਭਣ ਲਈ ਸਾਡੇ ਘਰ ਕੋਈ ਨਹੀਂ ਸੀ, ਅਸੀਂ ਇੱਕ ਹਲਵਾਈ ਤੋਂ ਤੈਨੂੰ ਗੋਦ ਲਿੱਤਾ ਹੋਇਆ ਤੇ ਇਸ ਕਰਕੇ ਤੇਰੇ 'ਚ ਉਹ ਹਲਵਾਈ ਵਾਲੀਆਂ ਸਾਰੀਆਂ ਆਦਤਾਂ ਆਈਆਂ ਹੋਈਆਂ। ਜਿਵੇਂ ਹਲਵਾਈ ਕਿਸੇ ਨੂੰ ਰਾਸ਼ਨ ਪਾਣੀ ਦੇ ਕੇ ਪ੍ਰਸੰਨ ਕਰ ਦਿੰਦਾ, ਖਾਣਾ ਦੇ ਕੇ ਪ੍ਰਸੰਨ ਕਰ ਦਿੰਦਾ, ਉਹੀ ਹਰਕਤਾਂ ਤੇਰੇ 'ਚ ਤਾਂ ਕਰਕੇ ਨੇ। ਹੁਣ ਰਾਜੇ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਂਦਾ ਕਿ ਮੈਂ ਜਦੋਂ ਵੀ ਕੋਈ ਵਧੀਆ ਕੰਮ ਕਰਦਾ ਉਸ ਦੇ ਘਰ ਰਾਸ਼ਨ ਪਾਣੀ ਕਿਉਂ ਪਹੁੰਚਾਉਂਦਾ, ਕਿਉਂਕਿ ਉਹ ਜਿਹੜੀਆਂ ਇੱਕ ਹਲਵਾਈ ਦੀਆਂ ਆਦਤਾਂ ਸੀ ਉਹ ਸਾਰੀਆਂ ਉਹਦੇ ਵਿੱਚ ਆ ਜਾਂਦੀਆਂ ਰਾਜੇ ਦੇ ਵਿੱਚ। ਤੇ ਰਾਜੇ ਨੂੰ ਸੱਚ ਪਤਾ ਲੱਗ ਜਾਂਦਾ ਕਿ ਮੈਂ ਇੱਕ ਹਲਵਾਈ ਦਾ ਬੇਟਾ ਤੇ ਮੈਂ ਕੋਈ ਰਾਜਾ ਨਹੀਂ ਹੈਗਾ। ਉਸ ਤੋਂ ਬਾਅਦ ਰਾਜਾ ਉਸ ਇਨਸਾਨ ਕੋਲ ਜਾਂਦਾ ਤੇ ਉਸ ਨੂੰ ਕਹਿੰਦਾ ਕਿ ਤੂੰ ਠੀਕ ਹੈ ਦੋਸਤ, ਤੂੰ ਬਹੁਤ ਵਧੀਆ ਇਨਸਾਨ ਹੈ ਤੇ ਤੈਨੂੰ ਬਹੁਤ ਜ਼ਿਆਦਾ ਪਰਖ ਹੈ ਹਰ ਚੀਜ਼ ਦੀ। ਇਸ ਕਰਕੇ ਮੈਂ ਹੁਣ ਤੈਨੂੰ ਹਮੇਸ਼ਾ ਹਮੇਸ਼ਾ ਲਈ ਆਪਣੇ ਦਰਬਾਰ ਵਿੱਚ ਪੱਕੇ ਤੌਰ ਤੇ ਹੀ ਰੱਖ ਲੈਨਾ ਕਿ ਤੂੰ ਹਮੇਸ਼ਾ ਚੌਵੀ ਘੰਟੇ ਮੇਰੇ ਨਾਲ ਹੀ ਰਹੇਗਾ। ਜਿੱਥੇ ਮੈਂ ਬੈਠਾਂਗਾ, ਉੱਥੇ ਹੀ ਮੈਂ ਤੈਨੂੰ ਆਪਣੇ ਨਾਲ ਬਿਠਾਵਾਂਗਾ, ਕਿਉਂਕਿ ਤੂੰ ਬਹੁਤ ਵੱਡਾ ਵਿਦਵਾਨ ਹੈ, ਤੈਨੂੰ ਬਹੁਤ ਜ਼ਿਆਦਾ ਨੌਲੇਜ ਹੈ। ਲਓ ਜੀ ਦੋਸਤੋ, ਸਟੋਰੀ ਕਿਵੇਂ ਲੱਗੀ ਤੁਹਾਨੂੰ? ਇਹ ਜਸਟ ਇੱਕ ਐਗਜ਼ਾਮਪਲਾਂ ਨੇ ਸਮਝਾਉਣ ਲਈ, ਹੈਨਾ? ਜਿਵੇਂ ਪੁਰਾਣੇ ਸਮਿਆਂ 'ਚ ਬੱਚਿਆਂ ਨੂੰ ਕੋਈ ਵੀ ਗੱਲ ਸਮਝਾਉਣ ਲਈ ਆਪਾਂ ਸਟੋਰੀਆਂ ਸੁਣਾਉਂਦੇ ਸੀ, ਸੋ ਉਹੀ ਗੱਲ ਆ। ਹੁਣ ਮੈਂ ਕਲੀਅਰ ਕਰਦੀ ਆ ਇਹਦਾ ਮੋਰਲ ਕੀ ਆ, ਇਹਦਾ ਸਿੱਟਾ ਕੀ ਆ, ਹੈਨਾ, ਜਿਹਨੂੰ ਆਪਾਂ ਸਾਰ ਕਹਿ ਦਿੰਦੇ ਆ, ਕਿ ਇੱਕ ਵਧੀਆ ਇਨਸਾਨ ਜਦੋਂ ਆਪਣੇ ਤੋਂ ਘਟੀਆ ਇਨਸਾਨਾਂ ਨਾਲ ਰਹਿੰਦਾ, ਜਿਵੇਂ ਕਿ ਘੋੜਾ ਸੀ, ਤਾਂ ਉਹਦੇ ਵਿੱਚ ਉਹ ਸਾਰੀਆਂ ਘਟੀਆ ਹਰਕਤਾਂ ਆ ਜਾਂਦੀਆਂ। ਸੰਗਤ ਦਾ ਅਸਰ ਬਹੁਤ ਵੱਡੀ ਗੱਲ ਹੁੰਦੀ ਆ। ਜਿੱਦਾਂ ਦੀ ਆਪਾਂ ਸੰਗਤ ਦੇ ਵਿੱਚ ਰਹਿੰਦੇ ਆ, ਉਦਾਂ ਦਾ ਹੀ ਬੰਦਾ ਹੋ ਜਾਂਦਾ। ਜਿੱਦਾਂ ਦੀ ਸੰਗਤ ਦੇ ਵਿੱਚ ਜਾਨਵਰ ਰਹਿੰਦਾ, ਉਦਾਂ ਦਾ ਹੀ ਜਾਨਵਰ ਹੋ ਜਾਂਦਾ। ਸੰਗਤ ਦਾ ਅਸਰ ਹਮੇਸ਼ਾ ਇਨਸਾਨ ਤੇ ਹੋ ਜਾਂਦਾ। ਤੇ ਦੂਜੀ ਗੱਲ, ਹੁਣ ਜਦੋਂ ਉਹ ਰਾਣੀ ਨੂੰ ਕਹਿੰਦਾ ਵੀ ਇਹ ਰਾਣੀ ਚ ਰਾਣੀ ਵਾਲੀਆਂ ਹਰਕਤਾਂ ਨਹੀਂ, ਹੁਣ ਜਿੱਦਾਂ ਦਾ ਕਹਿੰਦੇ ਬੰਦਾ ਖਾਂਦਾ ਹੈ, ਜਿੱਦਾਂ ਦਾ ਅੰਨ ਉਦਾਂ ਦਾ ਮਨ। ਹੁਣ ਰਾਣੀ ਨੇ ਜਿਵੇਂ ਇੱਕ ਰੋਟੀ ਜਿਹੜੀ ਮੰਗ ਕੇ ਗੁਜ਼ਾਰਾ ਕਰਦੀ ਹੈ ਇੱਕ ਔਰਤ, ਉਹਦਾ ਦੁੱਧ ਪੀਤਾ ਤੇ ਉਸ 'ਚ ਸਾਰੀਆਂ ਉਹ ਆਦਤਾਂ ਆ ਗਈਆਂ। ਜਿਵੇਂ ਦਾ ਅਸੀਂ ਖਾਵਾਂਗੇ, ਜਿਵੇਂ ਦਾ ਅਸੀਂ ਪੀਵਾਂਗੇ, ਸਾਡੇ 'ਚ ਉਹ ਹਰਕਤਾਂ ਆ ਜਾਂਦੀਆਂ ਨੇ, ਹੈਨਾ? ਜਿੱਦਾਂ ਦੀ ਸਾਨੂੰ ਖਾਣ ਪੀਣ ਮਿਲਦਾ, ਖਾਣ ਪੀਣ ਸਾਡੇ ਤੇ ਬਹੁਤ ਅਸਰ ਕਰਦਾ। ਹੁਣ ਜਿੱਦਾਂ ਉਹ ਮੰਗ ਮੰਗ ਕੇ ਬੁਰਕੀ ਬੁਰਕੀ ਇਕੱਠੀ ਕਰਕੇ ਰੋਟੀ ਖਾਂਦੀ ਸੀ, ਰਾਜੀ ਨੂੰ ਰਾਣੀ ਨੂੰ ਸਾਰੀਆਂ ਉਹੀ ਆਦਤਾਂ ਸੀ। ਰਾਣੀ ਆਪਣੀ ਰੋਟੀ ਦੇ ਟੁਕੜੇ ਕਰ ਕਰਕੇ ਆਲਿਆਂ 'ਚ ਰੱਖ ਦਿੰਦੀ ਸੀ ਤੇ ਉੱਥੋਂ ਚੱਕ ਕੇ ਖਾਂਦੀ ਸੀ। ਉਹੀ ਉਸੇ ਤਰ੍ਹਾਂ ਮੰਗਣ ਦੀ ਆਦਤ ਰਾਣੀ ਨੂੰ ਵੀ ਪੈ ਚੁੱਕੀ ਸੀ। ਹੁਣ ਜੇ ਰਾਜੇ ਦੀ ਗੱਲ ਕਰੀਏ, ਜਿੱਦਾਂ ਦੇ ਮਾਪਿਓ ਹੁੰਦੇ ਨੇ, ਬੱਚਾ ਉਦਾਂ ਦਾ ਹੋ ਜਾਂਦਾ। ਉਸ 'ਚੋਂ ਹਰਕਤਾਂ ਆਣੀਆਂ ਸੁਭਾਵਿਕ ਨੇ, ਕਿਉਂਕਿ ਮਾਪਿਓ ਦਾ ਅਸਰ ਬੱਚੇ ਤੇ ਹੁੰਦਾ। ਹੁਣ ਰਾਜਾ ਇੱਕ ਹਲਵਾਈ ਦਾ ਬੱਚਾ ਸੀ, ਉਹ ਹਮੇਸ਼ਾ ਖਾਣ ਪੀਣ ਦੀ ਗੱਲ ਕਰਦਾ ਸੀ। ਜਦੋਂ ਵੀ ਕੋਈ ਵਧੀਆ ਕੰਮ ਕਰਦਾ ਤਾਂ ਉਹ ਕਹਿੰਦਾ ਕਿ ਰਾਸ਼ਨ ਪਾਣੀ ਇਹਦੇ ਘਰ ਪਹੁੰਚਾ ਦਿਓ। ਉਹ ਉਹਨਾਂ ਨੂੰ ਰਾਸ਼ਨ ਦਿੰਦਾ, ਕਦੇ ਦਾਲਾਂ ਦਿੰਦਾ, ਕਦੇ ਆਟਾ ਦਿੰਦਾ। ਹੁਣ ਉਹਦੀ ਇੱਕ ਸੋਚ ਸੀ ਜਿਹੜੀ ਉਹ ਆਪਣੇ ਪਿਓ ਦੇ ਵਰਗੀ ਸੀ। ਜਿਵੇਂ ਉਹਦਾ ਪਿਓ ਆਪਣੇ ਨਾਲ ਦੇ ਬੰਦਿਆਂ ਨੂੰ ਰੋਟੀ ਪਾਣੀ ਦੇ ਕੇ, ਆਟਾ ਦੇ ਕੇ, ਹਨਾ, ਖੁਸ਼ ਕਰ ਦਿੰਦਾ ਸੀਗਾ, ਉਹੀ ਹਰਕਤਾਂ ਰਾਜੇ ਦੇ ਵਿੱਚ ਸੀ। ਸੋ ਇਸ ਕਰਕੇ ਕਹਿੰਦੇ ਨੇ ਜਿੱਦਾਂ ਦੀ ਸੰਗਤ 'ਚ ਬੰਦਾ ਰਹਿੰਦਾ, ਜਿੱਦਾਂ ਦਾ ਖਾਣ ਪੀਣ ਹੁੰਦਾ ਉਹਦਾ, ਜਿੱਦਾਂ ਦਾ ਮਾਹੌਲ ਹੁੰਦਾ, ਜਿੱਦਾਂ ਦੇ ਘਰ 'ਚ ਹੁੰਦਾ, ਉਹ ਹਰਕਤਾਂ ਉਸ ਇਨਸਾਨ 'ਚ ਆਟੋਮੈਟਿਕਲੀ ਆ ਜਾਂਦੀਆਂ ਨੇ। ਅਸੀਂ ਉਹਨਾਂ ਤੋਂ ਨਹੀਂ ਬਚ ਸਕਦੇ। ਜਿੱਦਾਂ ਦੀ ਹੁਣ ਸਾਡੇ ਘਰਾਂ 'ਚ ਆਦਤਾਂ ਹੁੰਦੀਆਂ ਨੇ, ਸਾਡੇ ਪੇਰੈਂਟਸ ਨੂੰ ਕੁਝ ਇਹੋ ਜਿਹੀਆਂ ਹੈਬਿਟਸ, ਇਹੋ ਜਿਹੀਆਂ ਆਦਤਾਂ ਹੁੰਦੀਆਂ ਜਿਹੜੀਆਂ ਸਾਡੇ 'ਚ ਆਪ ਮੁਹਾਰੇ ਆ ਜਾਂਦੀਆਂ, ਉਹ ਅਸੀਂ ਪਾਈਆਂ ਨਹੀਂ ਹੁੰਦੀਆਂ।
ਆਪਾਂ ਕਈ ਵਾਰੀ ਆਮ ਹੀ ਘਰਾਂ 'ਚ ਕਹਿੰਦੇ ਆ ਨਾ ਕਿ ਇਹ ਬੱਚਾ ਜਮਾਂ ਹੀ ਆਪਣੇ ਬਾਪ ਤੇ ਗਿਆ, ਆਪਣੇ ਬਾਪ ਵਾਲੀਆਂ ਹਰਕਤਾਂ ਨੇ ਇਹਦੇ 'ਚ, ਇਹ ਬੱਚੇ 'ਚ ਜਮਾਂ ਹੀ ਆਪਣੀ ਮਾਂ ਵਾਲੀਆਂ ਹਰਕਤਾਂ ਨੇ। ਕਈ ਵਾਰੀ ਜਦੋਂ ਜੁਆਇੰਟ ਫੈਮਿਲੀ ਰਹਿੰਦੀ ਹੁੰਦੀ ਆ, ਆਪਾਂ ਸਾਰਿਆਂ ਨੂੰ ਦੇਖਦੇ ਹਾਂ, ਚਾਚੇ ਤਾਏ ਵੀ ਇਕੱਠੇ ਰਹਿੰਦੇ ਨੇ, ਕਈ ਵਾਰ ਬੱਚਿਆਂ 'ਚ ਜਿਹੜੇ ਚਾਚੇ ਤਾਇਆਂ ਦੀਆਂ ਉਹ ਵੀ ਦੇਖ ਦੇਖ ਕੇ ਆਦਤਾਂ ਆ ਜਾਂਦੀਆਂ ਨੇ, ਉਹਨਾਂ ਨੂੰ ਵੀ ਬੱਚੇ ਪਿਕਅਪ ਕਰਨ ਲੱਗ ਜਾਂਦੇ ਨੇ ਤੇ ਜਿਹੜੀਆਂ ਆਦਤਾਂ ਬਚਪਨ 'ਚ ਪੈ ਜਾਂਦੀਆਂ ਨੇ ਉਹ ਪੱਕ ਜਾਂਦੀਆਂ ਨੇ ਫਿਰ। ਸੋ ਇਸ ਕਰਕੇ ਜਿੱਦਾਂ ਦੀ ਸੰਗਤ ਦੇ ਵਿੱਚ, ਜਿੱਦਾਂ ਦੇ ਮਾਹੌਲ ਦੇ ਵਿੱਚ ਬੰਦਾ ਰਹਿੰਦਾ, ਉਹ ਉੱਦਾਂ ਦਾ ਹੋ ਜਾਂਦਾ। ਲਓ ਜੀ, ਮੈਨੂੰ ਨਹੀਂ ਪਤਾ ਹੁਣ ਮੈਂ ਚੰਗੀ ਤਰ੍ਹਾਂ ਸਮਝਾ ਸਕੀ ਹਾਂ ਇਹ ਗੱਲ ਕਿ ਨਹੀਂ, ਬਟ ਤੁਹਾਨੂੰ ਸਮਝ ਆ ਗਈ ਹੋਣੀ ਆ, ਹੈ ਨਾ? Thank you so ਮੱਚ, ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੀ ਗੱਲਬਾਤ ਸੁਣੀ। ਮੈਂ ਤੁਹਾਡੀ Babbal Kaur. ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਚੈਨਲ YouTube ਤੇ, ਉਹ ਸਬਸਕ੍ਰਾਈਬ ਕਰ ਲਓ Babbal Kaur, ਤੇ ਬਾਕੀ ਆਪਣਾ ਫੇਸਬੁੱਕ ਤੇ ਵੀ ਫੋਲੋ ਕਰ ਲਓ ਮੈਨੂੰ। ਇੰਸਟਾ ਤੇ ਮੇਰੀ ਆਈਡੀ ਹੈਗੀ ਆ Babbal Kaur ਤੇਰਾਂ ਤੇਰਾਂ, ਸਨੈਪਚੈਟ ਆਈਡੀ ਹੈਗੀ ਆ Babbal Kaur ਦੋ ਜ਼ੀਰੋ ਦੋ ਦੋ, ਉਹ ਵੀ ਫੋਲੋ ਕਰ ਲਓ ਜੀ। Thank you so ਮੱਚ। ਹਰ ਜਗ੍ਹਾ ਤੁਹਾਨੂੰ ਮਿਲਦੇ ਰਹਿੰਦੇ ਆ, ਅਲੱਗ-ਅਲੱਗ ਕੰਟੈਂਟ ਹੁੰਦੇ ਨੇ ਹਰ ਜਗ੍ਹਾ। Thank you so ਮੱਚ, ਸਾਰੀਆਂ ਵੀਡੀਓਜ਼ ਦੇਖਿਆ ਕਰੋ। ਸਤਿ ਸ੍ਰੀ ਅਕਾਲ।